ਆਪਣੇ ਕੋਲ ਇੰਨਾ ਕੁ ਸਟਾਕ ਸੀਗਾ, ਆਪਾਂ ਇੰਨਾ ਖਲਾਰਾ ਪਾਤਾ ਹੈ। ਚੈੱਕ ਕਰੋ, ਪਹਿਲਾਂ ਤਾਂ ਹੋ ਗਿਆ ਸਾਤਵੇਂ ਸੁੰਦਵੇਂ ਚਲੇਗਾ ਲੱਗਦਾ। ਹਾਂ ਮਿੱਤਰੋ, ਇੱਕ ਆਹ ਤਲਾਮਾ ਤੋੜਨ ਦਾ ਦੇਸੀ ਨੁਕਸਾ ਗਾ, ਠੀਕ ਆ?
ਇਹਦਾ ਨਾਂ ਹੈ ਟੈਂਪੂ। ਟੈਂਪੂ।
ਆਪਾਂ ਹੋ ਗਈ।
ਉਹ ਪਤੰਗ ਟੁੱਟ ਗਿਆ, ਬੜੀਆ ਡੋਰ ਜਾਂਦੀ ਆ ਰੇ। Hello guys, welcome to my YouTube channel. ਅੱਜ ਦਾ vlog ਲੈ ਆਪਾਂ ਹਾਜ਼ਰ ਹੋ ਚੁੱਕੇ ਆ। ਅੱਜ ਦਾ vlog ਚ ਆਪਾਂ ਕਰਨ ਲੱਗੇ ਬਸੰਤ ਪੰਚਮੀ kite stash 2025। ਹਾਂਜੀ, ਲੋ ਜੀ ਮਿੱਤਰੋ, ਨਾਲ ਆਪਣੇ ਮੋਲਾ, ਨਾਲ ਏਲੀਅਨ ਤੇ ਨਾਲ ਆਪਣਾ ਚਪੜੀ। ਤੇ ਚੱਲਦੇ ਆ ਫਿਰ ਹੌਲੀ ਹੌਲੀ ਲਿਆਉਂਦੇ ਆ ਥੱਲੋਂ ਚੱਕ ਕੇ ਪਤੰਗ, ਖਲਾਰਾ।
ਪਾਉਂਦੇ ਆ ਕੋਠੇ ਤੇ ਆਪਾਂ ਖਲਾਰਾ।
ਹਾਂਜੀ, ਆਪਾਂ ਆਹ ਜਗ੍ਹਾ ਤੇ ਖਲਾਰਾ ਪਾਣਾ ਕੋਠੇ ਤੇ, ਫਿਰ ਤੁਹਾਨੂੰ ਦਿਖਾਉਂਦੇ ਆ ਉਹ ਘੈਂਟ ਘੈਂਟ ਪਤੰਗ ਤੇ ਘੈਂਟ ਘੈਂਟ ਡਿਜ਼ਾਈਨ। ਤੇ ਚੱਲਦੇ ਆ ਥੱਲੇ, ਲਿਆਉਂਦੇ ਆ ਪਤੰਗ। ਲੋ ਜੀ ਮਿੱਤਰੋ, ਗੱਡੀਆਂ ਥੱਲੇ ਖਿੱਚਤੀਆਂ ਨੇ ਤੇ ਮੁੰਡੇ ਅੰਦਰ ਵੜ ਗਏ ਆ।
ਉਹਦਾ ਪੂਰਾ ਪੂਰਾ ਨਹੀਂ।
ਲੈ ਮਿੱਤਰੋ, ਸੇਨਾ ਪਹੁੰਚ ਚੁੱਕੀ ਆ ਤੇ ਚੱਕਦੇ ਆ ਮੈਂ ਗੁੱਡੇ। ਆਹ ਆਪਣੇ ਗੁੱਡੇ ਪਏ ਆ, ਠੀਕ ਆ। ਕੁਛ ਕਾਹ ਪਿਆ, ਕੁਛ ਕੋ ਪਿਆ, ਕੁਛ ਕਾਹ ਪਿਆ ਪੋਲੀਥੀਨ ਚ। ਤੇ ਚੱਲਦੇ ਆ ਇਹਨਾਂ ਨੂੰ ਉੱਤੇ ਲੈ ਕੇ। ਚੱਕ ਲੋ ਮੁੰਡੇ ਆਪਦੇ ਆਪਦੇ ਗੁੱਡੇ ਤੇ ਚਲੀਏ ਕੋਠੇ ਤੇ। ਹਾਂਜੀ, ਚੱਕ ਲੋ, ਚੱਕ ਲੋ, ਚਲੋ ਚਲੋ, ਨਿੰਗੋ ਨਿੰਗੋ ਫਟਾਫਟ। ਮੋਰੇ ਹੌਲੀ ਹੌਲੀ ਚਾੜੀ, ਠੀਕ ਆ। ਆ ਧਿਆਨ ਨਾਲ ਵੀ ਪਾੜ ਨਾ ਜਾਣ, ਛੇ ਤਾਵੇ ਕੋਈ ਵੱਡੇ ਆ। ਆਏਗਾ ਗਾਇਸ 100 ਪੀਸ ਆ ਘੱਟੋ ਘੱਟ। ਘੈਂਟ ਘੈਂਟ ਅਲੱਗ ਅਲੱਗ ਬ੍ਰਾਂਡ ਆ ਇਹਦੇ ਵਿੱਚ, ਅਲੱਗ ਅਲੱਗ ਬ੍ਰਾਂਡ ਆ। ਤੇ ਲੈ ਆਉਂਦੇ ਆ ਇਹਨੂੰ, ਚੱਲਦੇ ਆ ਲੈ ਕੇ ਇਹਨਾਂ ਨੂੰ ਉੱਤੇ ਤੇ ਮਿਲਦੇ ਆ ਫਿਰ ਕੋਠੇ ਤੇ ਆ ਕੇ।
ਚਲੋ।
ਚੱਲ ਉੱਤੇ ਚੜ। ਅਰੇ ਬਾਕੀ ਮੁੰਡੇ ਉੱਤੇ ਲੈ ਕੇ ਗੁੱਡੇ ਪਹੁੰਚ ਚੁੱਕੇ ਆ ਤੇ ਆਪਾਂ ਵੀ ਚੱਲਦੇ ਆ। ਕਿੱਥੇ ਰੱਖਦੇ
ਹੋ ਦੇ ਕੋਠੇ ਤੇ।
ਬਾ ਇਹਨਾਂ ਨੂੰ ਉੱਤੇ ਫੈੜ ਜੀ ਤੇ ਰੱਖ ਲੋ।
ਕੋਈ ਨਹੀਂ,
ਰੱਖ ਦੇ, ਰੱਖ ਦੇ, ਕੋਈ ਨਾ ਰੱਖ ਦੇ।
ਰੱਖ ਦੇ, ਰੱਖ ਦੇ ਉੱਤੇ, ਰੱਖ ਦੇ ਸ਼ਾਮੇ।
ਲਓ ਮਿੱਤਰੋ, ਮੁੰਡਿਆਂ ਨੇ ਗੁੱਡੇ ਲਿਆ ਕੇ ਇੱਥੇ ਰੱਖਦੇ ਆ, ਚੈੱਕ ਕਰੋ। ਹਾਂਜੀ, ਛੱਡ ਮੁੱਲੇ ਉੱਤੇ।
ਚਿੱਕਾਈ।
ਨਹੀਂ ਮਿੱਤਰੋ, ਉੱਤੇ ਜਾਣ ਦਾ ਬਹੁਤ ਔਖਾ, ਕੋਠਾ ਥੋੜਾ ਉੱਚਾ ਹੈਗਾ। ਮੋਲਾ ਚੜ ਗਿਆ। ਪਹਿਲਾਂ ਤਾਂ ਆਪਾਂ ਗੁੱਡੇ ਲਾਉਂਦੇ ਆ, ਪਹਿਲਾਂ ਸਾਨੂੰ ਗੁੱਡੇ ਦਿਖਾ ਦਈਏ। ਲੈ ਮੁੰਡਿਆ, ਫੜਦਾ ਫੋਨ, ਠੀਕ ਆ। ਪਹਿਲਾਂ ਚੱਕਦੇ ਆਪਾਂ ਛੇ ਤਾਵੇ, ਛੇ ਤਾਵੇ, ਠੀਕ ਆ। ਪਹਿਲਾਂ ਹੁਣ ਜੜੈਨ ਚੈੱਕ ਕਰਾ ਦਿੰਨੇ ਆ। ਘੈਂਟ ਉਹਦਾ HD ਆਉਂਦਾ 4K, ਠੀਕ ਆ। ਪਹਿਲਾਂ ਤਾਂ ਜੜੈਨ ਹੈਗਾ ਆਪਣਾ
ਇੰਡੀਆ।
ਇੰਡੀਆ ਵਾਲਾ, ਇਹ ਚੈੱਕ ਕਰੋ। ਆਹ ਜੀ ਲੈ ਮੁੰਡੇ, ਲਾ ਦੋ ਨੂੰ ਸਾਈਡ ਤੇ ਕੱਲਾ ਕੱਲਾ ਕਰਕੇ, ਸਾਈਡ ਤੇ ਕੰਧ ਨਾਲ ਲਾ ਦੋ।
ਉਧਰ ਆ, ਉਧਰ।
ਇੱਧਰ ਹੋ।
ਇਹ ਕਾ ਜਿਹੜਾ ਆ ਲੈ ਵੀ ਅਮਰਤ ਲਾ ਲਓ, ਇੱਧਰ ਲਾਉਣਾ ਗਾਇਸ, ਇੱਧਰ ਇੱਥੇ ਲਾ ਲਓ ਆਹ ਕੰਧ ਨਾਲ। ਤੇ ਇਹ ਕਾ ਜਿਹੜਾ ਹੈ ਨਾ, ਇਹ ਮੋਲੇ ਦਾ ਫੇਵਰੇਟ ਆ।
ਕੁੱਤਿਆਂ ਤੋਂ ਬੇਲਾ ਤਾਰਾ ਚੋਏ
ਇਹ ਨਹੀਂ ਹੈਗਾ।
ਇਹ ਨਹੀਂ ਹੈਗਾ, ਠੀਕ ਆ।
ਆਏ ਲਾ ਦੇ ਆਏ ਆਏ।
ਇਹ ਕੁਛ ਹੈ ਜਗ੍ਹਾ
ਮੱਛੀ ਟਾਈਪ।
ਮੱਛੀ ਟਾਈਪ। ਥੋੜਾ ਥੋੜਾ ਮਿੰਟ ਮਾਰੋ, ਬਾਹਰ ਰੱਖ ਕੇ ਆਇਓ। ਲੈ ਮਾੜਾ ਗੁੱਡਾ ਫੜੋ, ਸਿੱਧਾ ਕਰਕੇ ਰੱਖ ਉਹਨਾਂ ਨੂੰ।
ਆ ਪਰ
ਤੇ ਆ ਕਾ ਗੁੱਡਾ ਗਾ, ਇਹ ਮੋਲੇ ਦਾ ਏ ਦੇ ਨਾਂ ਤੇ ਹੁਕਮ।
ਸਿੱਧਾ ਹੈ ਉਹ। ਇੱਥੇ।
ਤੇ ਆ ਕਾ ਗੁੱਡਾ ਗਾ, ਇਹਦਾ ਜੜੈਨ ਚੱਕੋ। ਵਾਹ ਜੀ ਵਾਹ, ਕਿਆ ਬਾਤਾਂ ਨੇ। ਹਾਂਜੀ, ਇਹ ਮੋਲੇ ਦਾ ਫੇਵਰੇਟ ਗੁੱਡਾ ਗਾ।
ਕੋਈ ਨਹੀਂ, ਪਏ ਰਹਿਣ ਦੇ।
ਵਾਹ ਜੀ ਵਾਹ, ਹਾਂਜੀ ਚੈੱਕ ਕਰੋ।
ਤੋੜ ਤਾਂ ਮਤ ਆ ਗਈ ਆ।
ਤੇ ਲਾਈਏ ਇਹਨਾਂ ਨੂੰ ਸਾਈਡ ਤੇ। ਲੈ ਚੱਕ ਕੇ ਦੂਜੇ ਹੁਣ ਆ ਜਾਓ।
ਆ ਟੁਕੜਾ ਹੀ ਚੱਕ ਲਈ। ਦੇਖੋ ਗਾਇਸ, ਟੁਕੜਾ ਟੁਕੜਾ ਦੇਖੋ ਗਾਇਸ, ਟੁਕੜਾ ਦੋ ਟੁਕੜਾ।
ਆਹ ਕੁਝ ਖਾਸ ਜੜੈਨ ਆਏ ਛਤਰੀ ਸਟਾਈਲ। ਤੇ ਇਹਨਾਂ ਨੂੰ ਥੱਲੇ ਹੀ ਲਾ ਦਈਏ ਮੋਲੇ ਹਨਾ, ਇੱਕ ਸਾਈਡ ਇੱਧਰ ਲਾ ਦਿੰਦੇ ਆ।
ਇਹਨੂੰ ਹਾਂ ਇੱਧਰ ਲਾ ਦੇ।
ਉਹਦਾ ਮੈਂ ਇੱਧਰ ਲਾ ਦੇ ਟੁਕੜ ਵੀ ਇੱਧਰ।
ਇਹ ਆਪਾਂ ਲਿਆਂਦੀ ਤਿੰਨ ਜੜੈਨ ਤੇ ਆਹ ਦੋ ਤਿੰਨ ਦੋ ਤੁਕੜਾ ਲਿਆਂਦੀਆਂ ਨੇ, ਇੱਕ ਬਾਜ ਵਾਲੀ, ਇੱਕ ਆਈ ਲਵ you ਵਾਲੀ।
ਟੁਕੜਾ ਇੱਕ I love you ਬਾਈ।
ਆ ਇੱਧਰ ਲਾ ਤੁੱਕਲ, ਇੱਧਰ ਲਾ।
ਤੇ ਇਹਨੂੰ ਆਪਾਂ ਲਾ
ਹਾਂ।
ਇਹਨੂੰ ਇੱਥੇ ਲਾ ਦਿੰਦੇ ਆ, ਭਰ ਕੇ ਜਾਂਦੇ ਆ ਗੋਠਾ। ਤੇ ਇਹ ਤਾਂ ਹੋ ਗਿਆ ਸੈੱਟ। ਹੁਣ ਖੋਲਦੇ ਆ ਆਪਾਂ 100 ਪੀਸ ਜਿਹੜਾ ਆਪਾਂ ਵੱਖਰਾ ਵੱਖਰਾ ਲਿਆਂਦਾ ਵਾ, ਤਿੰਨ ਤਾਵੇ। ਤੇ ਚੱਕਦੇ ਇਹਨਾਂ ਨੂੰ, ਲੈ ਕੇ ਚੱਲਦੇ ਆ ਉੱਥੇ ਤੇ ਬਹਿ ਕੇ ਖੋਲਦੇ ਆ।
ਆ ਤੁਹਾਡੀ ਨੂੰ ਆ ਤੁਹਾਡੇ ਨੂੰ ਤਾਂ ਤੁਹਾਡੇ ਗਏ ਤਾਂ ਪੜ ਗਈ।
ਹਵਾ ਚੱਲਦੀ ਆ ਗਾਇਸ ਬਹੁਤ।
ਕੋਈ ਨਹੀਂ, ਕੋਈ ਨਹੀਂ ਹੁੰਦਾ, ਉਹਨਾਂ ਨੇ ਵੀ ਪਿਆਰਾ ਰਹਿੰਦੇ।
ਪਿੱਛੇ ਹੋ ਜਾ ਮੋਲੇ। ਹਾਂ ਮਿੱਤਰੋ, ਗੋਡਾ ਇਗਨੋਰ ਕਰੋ, ਬਸ ਗੋਡਾ ਇਗਨੋਰ ਕਰੋ, ਥੋੜਾ ਫਾਟਿਆ ਹੈਗਾ।
ਹਾਂ ਠੀਕ ਹੈ।
ਤੇ ਆ ਹੈਗਾ 200 ਪੀਸ ਆਏ, 100 ਪੀਸ ਆ, 50 ਪੀਸ ਆਏ।
ਪਿਆ।
ਤੇ ਇਹ ਉਹ ਪਤੰਗ ਆ ਜਿਹੜਾ ਕਿ ਇਹ ਪ੍ਰੀਮੀਅਮ ਪੀਸ ਆ, ਜਿਹੜਾ ਕਿ ਬਸੰਤ ਪੰਚਮੀ ਤੇ
ਪੇਚੇ ਲਾਉਣ ਵਾਸਤੇ ਸਪੈਸ਼ਲ ਚੜਦਾ ਕੰਪੀਟੀਸ਼ਨ ਹੁੰਦਾ ਜਿਨ੍ਹਾਂ ਦੇ।
ਪੇਚੇ ਲਾਉਣ ਵਾਸਤੇ ਬੈਸਟ ਵਿਵਾਹ, ਕਿਹੜੇ ਕੰਪੀਟੀਸ਼ਨਾਂ ਵਾਸਤੇ, ਪਤੰਗਬਾਜ਼ੀ ਵਾਸਤੇ ਚੜ੍ਹਦੇ ਆ, ਉਹ ਪਤੰਗ ਆ ਇਹ। ਇਹ ਆਪਾਂ ਨੂੰ ਮਿਲਿਆ 200 ਰੁਪਏ ਦਾ ਬਾਰ ਦਰਜਨ ਆਏ। ਇਹ ਮਿਲਿਆ ਕੋਈ 10 ਕੁ ਪੀਸ ਆ ਨੇ ਤੇ 10 ਕੁ ਪੀਸ ਆ ਨੇ ਤੇ ਦੋ ਲਿਆਂਦੇ ਆਪਾਂ ਸੱਪ ਵਾਲੇ ਗੁੱਡੇ, ਚੈੱਕ ਕਰ ਲਓ। ਠੀਕ ਆ, ਬਾਕੀ ਆਹ ਗੁੱਡੇ ਆ। ਕਿਹੜੇ ਆ ਮੋਲੇ?
ਪਰੀ।
ਪਰੀ ਝਾਲਰ ਵਾਲੀਆਂ, ਝਾਲਰ ਵਾਲੀਆਂ।
ਝਾਲਰ ਵਾਲੀਆਂ ਪਈਆਂ।
ਇਹ ਹੈਗਾ 5 ਪੀਸ ਤੇ ਕੁਛ ਆਹ ਨੇ 5 ਪੀਸ, ਤਿੰਨ ਤਾਵੇ। ਇਹ ਵੀ ਚੈੱਕ ਕਰ ਲਓ, ਇਹਨਾਂ 'ਚ ਵੀ ਜੜੈਨ ਘੈਂਟ ਆ। ਤੇ ਇੱਕ ਆਹ ਗਾ, ਇਹ ਤਿਤਲੀ ਵਾਲੇ ਦੋ ਲਿਆਂਦੇ ਆ ਤੇ ਇੱਕ ਕੈਨੇਡਾ ਵਾਲਾ ਤੇ ਆਹ ਗਾ ਅੱਖਾਂ ਹੀ ਵਾਲਾ ਪਤਾ ਨੀ ਕਿਹੜਾ, ਤੇ ਦੋ ਆ, ਦੋ ਬਾਕੀ ਕੈਨੇਡਾ ਵਾਲੇ ਆ। ਤੇ ਖਿਲਾਰ ਦੇ ਇਹਨਾਂ ਨੂੰ ਤੇ ਖਿਲਾਰ ਕੇ ਮਿਲਦੇ ਆ।
ਫਿਲਹਾਲ ਲਈ ਮਿੱਤਰੋ ਆਪਣੇ ਕੋਲ ਇੰਨਾ ਕੁ ਸਟਾਕ ਸੀਗਾ, ਆਪਾਂ ਖਲਾਰਾ ਪਾਤਾ ਆ ਤੇ ਹਵਾ ਬਹੁਤ ਚੱਲਦੀ ਆ, ਗੁੱਡੇ ਉੱਡੀ ਜਾਂਦੇ ਆ। ਡੇਢ ਟਾਵੇ ਤਗਾਤੇ ਆ, ਉੱਤੇ ਆ ਉਹ ਛਤਰੀਆਂ ਪਈਆਂ ਨੇ ਆਪਣੀਆਂ, ਆ ਤਿੰਨ ਛੇ ਤਾਵੇ ਪਏ ਆ ਤੇ ਆਪਣੇ ਤੁੱਕਲਾਂ ਪਈਆਂ ਨੇ ਤੇ ਬਾਕੀ ਸੱਪ ਵਾਲੇ ਗੁੱਡੇ ਆ ਪਏ ਆ ਤੇ ਇੰਨੇ ਖਲਾਰੇ ਪਾਤੇ ਆਪਾਂ। ਤੇ ਲੋਹੜੀ ਕਰਕੇ, ਲੋਹੜੀ ਲੰਘਣ ਕਰਕੇ ਅਸੀਂ ਥੋੜੇ ਲੇਟ ਹੋ ਗਏ, ਤਾਂ ਕਰਕੇ ਆਪਾਂ ਨੂੰ ਇੰਨਾ ਸਟਾਕ ਮਿਲਿਆਗਾ। ਨਹੀਂ ਆਪਾਂ ਸਾਰੇ ਕੋਠੇ ਤੇ ਖਲਾਰਾ ਪਾਉਣੇ ਆ ਇੱਥੇ, ਤਾਂ ਕਰਕੇ ਆਪਣੇ ਕੋਲ ਇੰਨਾ ਕੁ ਸਟਾਕ ਸੀਗਾ, ਆਪਾਂ ਇੰਨਾ ਖਲਾਰਾ ਪਾਤਾ ਆ, ਚੈੱਕ ਕਰ ਲਓ। ਬਾਕੀ ਗੁੱਡੇ ਘਾਟੇ ਹਵਾ ਨਾਲ ਉੱਡੀ ਜਾਂਦਾ, ਉਹਨਾਂ ਨੂੰ ਇਗਨੋਰ ਕਰਿਓ। ਤੇ ਲਿਆ ਜੀ ਮੋਲੇ ਗੱਟੇ ਲਿਆ, ਤੇ ਆਪਾਂ ਗੱਟਿਆਂ ਦੀ ਹੁਣ ਅਨਬਾਕਸਿੰਗ ਕਰਦੇ ਆ ਤੇ ਤੁਹਾਨੂੰ ਦਿਖਾਉਂਦੇ ਆ, ਚੈੱਕ ਕਰਿਓ। ਹਾਂਜੀ ਲੋ ਜੀ ਮਿੱਤਰੋ, ਕਰਦੇ ਆ ਗੱਟੂਆਂ ਦੀ ਅਨਬਾਕਸਿੰਗ। ਮੋਲਾ ਗੱਟੂ ਲੈ ਕੇ ਆ ਗਿਆ ਏ। ਹਾਂਜੀ ਚੈੱਕ ਕਰੋ। ਪਹਿਲਾਂ ਲਿਆਂਦਾ ਵਾ ਸ਼ਕਤੀ ਗੱਟੂ ਤੇ ਦੂਜਾ ਲਿਆਂਦਾ ਆਪਾਂ ਇੰਡੀਆ ਗੋ ਇੰਡੀਆ ਗੋ। ਤੇ ਇਹਦੀ ਕਰੂਗੇ ਮੋਲਾ ਅਨਬਾਕਸਿੰਗ, ਇਹਦੀ ਕਰੂੰਗਾ ਮੈਂ। ਤੇ ਚੈੱਕ ਕਰਿਓ, ਚੈੱਕ ਕਰੋ। ਹਾਂਜੀ ਹਾਂ, ਵਾਹ ਯਾਰ ਕਿਆ ਬਾਤ ਆ।
ਦੇਖੋ ਗਾਇਸ, ਹੁਣ ਕਰਨ ਲੱਗਾ ਮੈਂ ਅਨਬਾਕਸਿੰਗ। ਦੇਖੋ ਗਾਇਸ, ਚੈੱਕ ਕਰੋ।
ਹਾਂ ਚੈੱਕ ਕਰੋ ਗਾਇਸ, ਆ ਥੋੜੇ ਟੁੱਟਿਆ ਹੋਇਆ ਗੱਟੂ, ਇਹਨੂੰ ਇਗਨੋਰ ਕਰਿਓ ਮਾੜਾ ਜਿਹਾ, ਡੈਗ ਪਏ ਸੀ।
ਟੁੱਟ ਗਿਆ ਸੀ ਰਾਹ ਚ ਆਉਂਦੇ ਹੋਏ, ਡੈਗ ਪੈ ਸੀ ਮੋਟਰ ਤੋਂ।
ਚੱਲ ਕੋਈ ਨਾ, ਬਾਕੀ ਦਾ ਕਲਰ ਚੈੱਕ ਕਰ ਲਓ, ਓਕੇ ਰਿਪੋਰਟ ਪੂਰਾ। ਮੈਂ ਕਹਿੰਦਾ
ਦੇਖੋ ਕਲਰ ਪੂਰੇ ਦੋਨਾਂ ਦੇ ਸਰਾ,
ਸਰਾ ਓਕੇ ਰਿਪੋਰਟ ਕਲਰ। ਹਾਂ ਇਹ ਮੁੱਲਿਆ, ਕੀ ਕਹਿਣਾ ਚਾਹੁੰਦਾ ਗੱਟੂਆਂ ਬਾਰੇ?
ਕੱਟੂ ਪੂਰੇ ਸਰਾ ਬਾਬੇ।
ਬਸ ਠੀਕ ਆ। ਚਲੋ ਜੀ ਮਿੱਤਰੋ, ਫਿਲਹਾਲ ਲਈ ਕੋਈ ਗੁੱਡਾ ਘਾਟਾ ਦਾ ਚੜ੍ਹਨ ਨਹੀਂ ਡਿਆ, ਮੈਂ ਇੱਕ ਦੋ ਗੁੱਡੇ ਹੀ ਚੜ੍ਹਦੇ ਆ।
ਦੇਖਦੇ ਆ ਇਹਨੂੰ ਵੜਦੇ ਆ ਕਿ ਬਣਾਉਂਦੇ ਆ।
ਹਾਂ ਤੇ ਲੋ ਜੀ ਮਿੱਤਰੋ, ਗੁੱਡੇ ਇਕੱਠੇ ਕਰਦੇ ਆ।
ਗੁੱਡਾ ਆਪਣਾ ਤੁਰਿਆ ਫਿਰਦਾ।
ਲੈ ਸੱਪ ਦਾ ਭੱਜਿਆ ਫਿਰਦਾ। ਲੋ ਜੀ ਮਿੱਤਰੋ, ਫਿਲਹਾਲ ਲਈ ਬਾਈ ਇੰਨਾ ਖਲਾਰਾ ਪਾਇਆ ਸੀ ਤੇ ਕਰਦੇ ਆ ਗੁੱਡੇ ਇਕੱਠੇ ਤੇ ਡੋਨੇ ਆ ਫਿਰ ਗੁੱਡੇ ਤੇ ਲਾਉਂਦੇ ਆ ਫਿਰ ਇੱਕ ਦਾ ਪੇਚਾ, ਜਾਂ ਵੱਢਦੇ ਆ ਜਾਂ ਬਣਾਉਂਦੇ ਆ ਤੇ ਦੇਖਦੇ ਆ। ਤੇ ਲਓ ਮਿੱਤਰੋ, ਕਰਦੇ ਆ ਮੈਂ ਸਟਾਰਟ। ਹਾਂਜੀ ਚੈੱਕ ਕਰਿਓ। ਲੋ ਜੀ ਮਿੱਤਰੋ, ਗੁੱਡੇ ਇਕੱਠੇ ਕਰਤੇ ਆ ਤੇ ਲਫੈਨ ਥੋੜੇ ਗੇੜੇ ਕੱਢੀ ਜਾਂਦਾ। ਲੈ ਆ ਜਾ ਓਏ, ਕਰੀ ਗਈ ਇਹਨੂੰ ਆ ਲੈ ਲੈ ਆ ਕੀ ਹੁੰਦਾ, ਕੀ ਹੁੰਦਾ ਹੈ ਇਹ ਏਰੀਆ ਨਾ ਤੁਹਾਨੂੰ ਪਤਾ ਹੀ ਆ, ਬਾਕੀ ਤੁਸੀਂ ਮਿੰਨੀ vlog ਚ ਦੇਖ ਹੀ ਲਿਆ ਹੋਣਾ। ਲੋ ਜੀ ਮਿੱਤਰੋ, ਗੁੱਡੇ ਇਕੱਠੇ ਕਰਤੇ ਆ ਤੇ ਮੋਲਾ ਪਟਾਈ ਨੂੰ ਨੀ ਦੇਖੀ ਕੀ ਹੋ ਗਿਆ, ਸਾਤਵੇਂ ਸੁੰਦੋਂ ਹੀ ਚਲੇ ਗਿਆ ਲੱਗਦਾ ਹੈ,
ਆ ਤੀਲ ਟੁੱਟੀ ਹੋਈ ਪਤੰਗ ਦੀ।
ਘਾਟਾ ਪੈ ਗਿਆ। ਚੱਲ ਕੋਈ ਨਾ, ਇਹਨਾਂ ਦਾ ਚੱਲਦਾ ਹੀ ਆ। ਲੋ ਜੀ ਮਿੱਤਰੋ, ਆ ਗੁੱਡੇ ਆ ਵੀ ਵੱਢ ਗਿਆ ਹਵਾ ਨਾਲ, ਚੱਲ ਕੋਈ ਨਾ, ਬਾਕੀ ਘੱਟ ਵਾਧਾ ਚੱਲਦੀ ਰਹਿੰਦੇ ਆ। ਆਹ ਹੀ ਕਰੀ ਜਾਂਦਾ ਏ।
ਪਤੰਗ ਦੇਖ।
ਕੀ ਪਤੰਗ? ਇਹ ਤਾਂ ਪੁਸ਼ਪਾ ਚੜਾਉਂਦਾ ਕਹਿੰਦਾ ਮਿੱਤਰੋ, ਪੁਸ਼ਪਾ ਪੁਸ਼ਪਾ ਚੜਾਉਂਦਾ ਪੁਸ਼ਪਾ। ਆ ਚੈੱਕ ਕਰ ਲਓ ਪੁਸ਼ਪਾ ਨੂੰ।
ਝੁਕੇਗਾ ਨਹੀਂ ਸਾਲਾ।
ਹਾਂਜੀ ਆ ਕੀ ਓਏ, ਫਿਲਮਾਂ ਦੀ ਪ੍ਰਮੋਸ਼ਨ ਗੁੱਡਿਆਂ ਤੇ ਵੀ ਹੋਣ ਲੱਗ ਗਈ, ਦੇਖ ਲਓ ਕੀ ਜ਼ਮਾਨਾ ਆ ਗਿਆ। ਲੈ ਮਿੱਤਰੋ, ਗੁੱਡੇ ਇਕੱਠੇ ਕਰ ਲਿਆ।
ਆਪਣੀ ਪ੍ਰਮੋਸ਼ਨ ਬੁੱਢਿਆਂ ਦੀ ਹੋਊਗੀ।
ਹਾਂਜੀ ਚਲੋ ਮਿੱਤਰੋ, ਗੁੱਡੇ ਨਾਲ ਪੇਚਾ ਲਾਉਨੇ ਆ, ਗੁੱਡੇ ਚੜਦੇ ਪਏ ਆ ਤੇ ਚੈੱਕ ਕਰ ਲਓ।
ਤੇ ਗੁੱਡੇ ਚੜਦੇ ਪਰ ਲਾਉਂਦੇ ਉਹਦੇ ਨਾਲ ਪੇਚਾ। ਕੀ ਕਰਨੇ ਆ?
ਆਈਫੋਨ ਚਾਲੇ ਕਰਾਂਗੇ ਅਸੀਂ, ਆਈਫੋਨ ਚਾਲੇ।
ਹਾਂਜੀ, ਐਂਡ ਆ ਗੁੱਡਾ ਦੇ ਕੇ ਚੱਕਦੇ ਆ ਤੇ ਪਾਉਂਦੇ ਆ ਤਲਾਮਾ ਤੇ ਫਿਰ ਚੜਾਉਂਦੇ ਆ। ਓ ਵਾਹ ਜੀ ਵਾਹ, ਗੱਟੂ ਖੁੱਲ ਗਿਆ ਏ। ਹਾਂਜੀ, ਮੈਂ ਨਾ ਪੂਰੀ ਡੋਰ ਓਕੇ ਰਿਪੋਰਟ ਆ। ਹਾਂਜੀ, ਲਓ ਵੀ ਮਿੱਤਰਾ, ਤਲਾਮਾ ਪੈ ਗਈਆਂ ਤੇ ਗੋਡਾ ਡੋਨੇ ਤੇ ਕਰਦੇ ਸਟਾਰਟ। ਲਾਈ ਮਿੱਤਰਾ, ਗੁੱਡਾ ਵੜ ਚਕੜਾ ਵੜਦਾ ਚਕੜਾ। ਗੁੱਡੇ ਦੀ ਚਿੱਪ ਜੀ ਕੱਢ ਲਈ ਮੈਂ ਕਿਹਾ। ਹਾਂਜੀ, ਬਣਦੀ ਉਹ ਪੜਾਕਾ ਹੀ ਪੈ ਗਿਆ। ਐ ਮਤਲਬ ਗੁੱਡੇ ਦੀ ਚਿੱਪ ਨਿਕਲ ਗਈ ਆ। ਲੈ ਮਿੱਤਰਾ, ਬਾਬੇ ਦਾ ਨਾਮ ਵਾਹਿਗੁਰੂ ਜੀ, ਸਤਨਾਮ ਸ੍ਰੀ ਵਾਹਿਗੁਰੂ ਜੀ। ਤੇ ਡੋਨੇ ਆ ਗੁੱਡਾ ਕਰਦੇ ਸਟਾਰਟ। ਗੁੱਡਾ ਤਾਂ ਬਾਈ ਚੜ। ਹਾਂਜੀ, ਇਹ ਤਾਂ ਯੋਧ ਨਹੀਂ ਖੜਿਆ, ਚੜ ਖੜਾ ਫੜ ਕੇ ਤੇ ਚੇਲੀ ਨੂੰ ਖੜਿਆ ਮੋਲਾ ਗਿਆ ਭੱਜ। ਉਹਦੇ ਨੂੰ ਪੈ ਗਿਆ ਥੋੜਾ ਕੰਮ ਤੇ ਆਪਾਂ ਚੜਾਉਣ ਲੱਗੇ ਗੁੱਡਾ। ਉਹ ਥੋੜੀ ਭਾਣੀ ਚੈੱਕ ਕਰ ਲਓ ਮਿੱਤਰੋ, ਗੁੱਡਾ ਪੂਰਾ ਪੰਬਰਾਂ 'ਚ ਲਾ ਦਿੱਤਾ ਏ। ਹੈ ਤੇ ਜਿਹਦੇ ਨਾਲ ਪੇਚਾ ਲਾਉਣਾ ਉਹ ਪਤੰਗ ਦਾ ਵੱਢਿਆ ਗਿਆ। ਚੱਲ ਕੋਈ ਨਾ, ਉਹ ਪਤੰਗ ਚੜਦਾ, ਆਪਾਂ ਉਹਦੇ ਨਾਲ ਪੇਚਾ ਲਾਉਣੇ ਆ, ਉਹ ਉੱਥੇ ਚੜਦਾ। ਤੇ ਕਰਦੇ ਆ ਗੁੱਡਾ ਫਿਰ ਉਹਦੇ ਕੋਲ ਨੂੰ ਤੇ ਲਾਉਂਦੇ ਆ ਪੇਚਾ ਤੇ ਮਿਲਦੇ ਆ ਫਿਰ ਗੁੱਡਾ ਕੋਲੇ ਲਾ ਕੇ। ਹਾਂਜੀ ਬਾਈ ਮਿੱਤਰੋ, ਮੋਲਾ ਆ ਚੁੱਕਿਆ ਏ। ਮੋਲਾ ਚੜਾਉਣ ਲੱਗ ਗਿਆ ਗੁੱਡਾ। ਮੈਂ ਕਿਹਾ ਥੱਲੇ ਲਾ ਲਾ ਤੇ ਆਪਾਂ ਉਹ ਗੁੱਡੇ ਨਾਲ ਪੇਚਾ ਲਾਉਣਾ ਏ, ਉਹ ਚੜਦਾ ਪਿਆ ਏ। ਤੇ ਆਪਾਂ ਲਵੇਟਣ ਲੱਗ ਗਏ ਡੋਰ ਤੇ ਮੋਲਾ ਲਵੇਟਣ ਥੱਲੇ ਲਾਉਣ ਲੱਗ ਗਿਆ ਪਤੰਗ। ਤੇ ਉਹ ਚੈੱਕ ਕਰ ਲਓ, ਉਹ ਚੜਦਾ ਪਿਆ ਗੁੱਡਾ ਤੇ ਉਹਦੇ ਨਾਲ ਲਾਉਣਾ ਪੇਚਾ ਆਪਾਂ।
ਲਵੇਟ ਲਵੇਟ ਠੀਕ ਆ ਦੂਜੇ ਲਵੇਟ।
ਹਾਂਜੀ, ਤੇ ਡੋਰ ਲਪੇਟ ਕੇ ਪੇਚਾ ਲਾਉਣ ਲੱਗੇ, ਮਿਲਦੇ ਆ। ਹਾਂਜੀ ਲਾਈ ਮਿੱਤਰਾ, ਪੇਚਾ ਲੱਗਣੋਂ ਗੱਡੀਆਂ ਤਿਆਰੀਆਂ ਨੇ।
ਆਪ ਤਾਂ ਬਾਹਰ
ਆਪਣਾ ਗੁੱਡਾ ਆ ਰਿਹਾ ਤੇ ਉਹਨਾਂ ਦਾ ਗੁੱਡਾ ਹੋ ਰਿਹਾ। ਉਹ ਲਾ ਪੇਚਾ ਓਏ ਓਏ, ਆ ਘੁੰਮਦਾ ਘਾਟਾ, ਡੋਰ ਵੱਧ ਭਾਲਦਾ। ਕਿੱਥੇ ਗਈ ਡੋਰ? ਜਾ ਯਾਰ, ਮੈਂ ਤਾਂ ਬਾਹਲਾ ਫੁੱਦੂ ਸੀਨ ਲਾਦਾ ਯਾਰ, ਤਾਂ ਪਾਉਣ ਦਾ ਯਾਰ।
ਮੈਂ ਤਾਂ ਟੁੱਟ ਜਾਂਦੀ ਆ।
ਗਾਇਸ ਵੀਰੇ ਡੋਰ ਟੁੱਟ ਗਈ,
ਉਹ ਇਹਦਾ ਹਾਂ, ਦੂਜੀ ਵਾਰੀ ਤੇ ਅੱਗੇ ਤੋਂ ਬਾਅਦ ਦੂਜੀ ਵਾਰੀ ਹੋ ਗਿਆ ਸੀ ਨੇ। ਬਸ ਤੂੰ ਕਮੈਂਟਰੀ ਕਰ ਮਾੜੀ ਮੋਟੀ।
ਕਹਿ
ਉਹ ਪੇਚਾ ਪੈ ਗਿਆ ਹਲ। ਗਾਇਸ ਉਹਨਾਂ ਨੇ ਪੇਚਾ ਪਾਉਣਾ ਵਾ, ਉਹ ਦੇਖੋ ਚੜਦੇ।
ਛੱਡਤੀ ਦਾ ਵਿੱਚ ਤੂੰ ਬਸਾਵਾ
ਹਟ ਜਾ, ਪਸਾਉਨੇ ਆ ਬਸ।
ਤੇ ਆਪਣਾ ਘੋੜਾ ਫਿਰਦਾ, ਆਪਣਾ ਘੋੜਾ ਨਹੀਂ ਲੱਭਿਆ ਅੱਜ ਤੱਕ ਆਪਣਾ। ਆਹ ਫਿਰਦਾ ਵੇ ਚੜਦਾ ਆਹ ਬਾਈ ਸਾਡਾ ਗੁੱਟਾ।
ਭੈਣ ਜੋ ਫੈਰ ਗਈ ਬਾਬੇ ਓਏ। ਲੈ ਮਿੱਤਰੋ, ਚੈੱਕ ਕਰੋ, ਡੋਰ ਫੈਰ ਗਈ।
ਗਾਇਸ ਵੀਰੇ,
ਹਾਂ, ਡੋਰ ਭਰ ਗਈ ਮੰਮੀ। ਆਈ
ਗਾਇਸ ਵੀਰੇ ਵੜਤਾ ਕਾਲਾ ਗੁੱਟਾ ਦੇਖੋ, ਇੱਕ ਗੁੱਟਾ ਦਾ ਅਸੀਂ ਵੜਤਾ, ਹੁਣ ਦੂਜਾ ਗੁੱਡਾ ਵੱਢਾਂਗੇ।
ਹਾਂਜੀ, ਓ ਜਾਂਦਾ ਓਏ।
ਵੀ ਖਰਾਬ ਆ ਰੇ।
ਡੋਰ ਸਾਡੇ ਡੋਰ
ਕੋਈ ਨਾ ਕੋਈ ਨਹੀਂ ਚੜਾ ਪੇਚਾ ਲਾ ਕੇ ਦੇਖੀਏ ਤੇਰੀ ਡੋਰ ਨਾਲ ਪਹਿਲਾਂ ਕੀ ਕਰਦੀ ਆ।
ਪੱਕੀ ਡੋਰ ਆ ਬਈ। ਯਾ ਦੱਸ ਦੇ ਮੁੱਲੇ।
ਹੋਰ ਕੀ
ਓਏ ਸਭ ਪਲਾਸਟਰ ਨਾ ਥੱਲੋਂ ਹੀ ਪਾ ਕੇ ਲਾਇਆ ਖੱਟ ਖੱਟ ਜੀ ਲਾਇਆ ਲਾਇਆ ਖੱਟ ਜੀ ਲਾਇਆ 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 ਲਾਇਆ।
ਆ ਵੀਰੇ ਨੇੜੇ ਪਹੁੰਚ ਚੁੱਕੇ ਆ। ਇਹ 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 ਪਿਆ ਨਹੀਂ।
ਸਾਰ ਦੇ ਕੀ, ਸਾਰ ਦੇ ਕੀ, ਸਾਰ ਦੇ ਕੀ, ਸਾਰ ਦੇ ਕੀ। ਛੱਡੋ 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 ਛੱਡੋ।
ਛੱਡ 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 ਤੇਰੀ, ਛੱਡ ਤੇਰੀ ਤੇਰੀ।
ਮੋਲੇ ਰੌਲਾ ਪਾਉਣਾ, ਮੋਲੇ ਵੱਡਾ ਜਾਣ ਦੇ ਇੱਕ ਵਾਰੀ।
ਬਾਈ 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 ਕਰ ਦੇਣੀ ਆ ਸਹਿਲ। ਮੈਂ ਤਾਂ ਉਹ ਖਾਸ ਕਰਕੇ ਆਈ ਬੋਈ ਬੋਈ ਚੱਲ ਆਈ ਬੋਈ।
ਆਈ ਪਿਆ
ਆਈ ਬੇ ਵਰਤਾ
ਚੱਲ
ਆ
ਇੱਧਰ ਦਿਖਾ ਰੇ, ਚੱਲ
ਵਰਤਾ ਕਰ ਇਕੱਠੀ।
ਆਪਦਾ ਮੂੰਹ ਵੀ ਦਿਖਾ ਦੇ। ਉਹ ਲਾਉਣਾ ਪੇਚਾ ਉਹ ਕਰਤਾ ਟੁੰਡਾ ਕੰਚ ਵਾਲੀ ਡੋਰ ਲਿਆ ਕੇ ਮੰਨਦਾ ਵੀਰ। ਓਕੇ ਰੋਟਾ ਬਸ ਆਈ ਰੱਖਣਾ ਬਸ।
ਓਕੇ ਓਕੇ ਪੂਰੀਆਂ ਸਰਾ ਬਾਬੇ।
ਹਾਂਜੀ ਲੈ ਮਿੱਤਰੋ, ਆਪਾਂ ਇੱਕ ਗੜੂ ਨਾਲ ਟੈਸਟਿੰਗ ਦਾ ਕਰ ਲਈ ਆ ਇਹਦੇ ਨਾਲ, ਸ਼ਕਤੀ ਗੱਟੂ ਨਾਲ, ਤੇ ਹੁਣ ਆਪਾਂ ਕਰਾਂਗੇ ਗੋ ਇੰਡੀਆ ਗੋ ਦੀ। ਹਾਂਜੀ, ਹੁਣ ਕਰਾਂਗੇ ਮੁੱਲ ਵਾਲੇ ਚੱਲ ਨਾਲ ਟੈਸਟਿੰਗ। ਹਾਂਜੀ, ਹੁਣ ਗੁੱਡਾ ਜਮਾ ਵਾ ਕੈਨੇਡਾ ਵਾਲਾ। ਹਾਂਜੀ, ਟੇਪਾ ਟੂਪਾ ਲਾ ਦੇ, ਮਾੜਾ ਪਾੜ ਗਿਆ ਸੀਗਾ ਹਵਾ ਚ ਕਰਕੇ। ਜਾਂ ਗੁੱਡਾ ਚੜਾਉਂਦੇ ਹੁਣ ਆਪਾਂ ਤੇ ਡਾਉਨੇ ਆ, ਤਲਾਮਾ ਪਾਉਂਦੇ ਆ ਤੇ ਚੈੱਕ ਕਰੋ। ਹਾਂਜੀ, ਲੈ ਮੈਂ ਤਾਂ ਤਲਾਮਾ ਬੜੇ ਗਲਤ ਪੈ ਗਈ। ਆਹੀ ਡੋਰ ਵੀ ਟੁੱਟਦੀ ਨੇ ਇੱਕ ਵਾਰੀ। ਇਹ ਮਿੱਤਰੋ, ਇੱਕ ਆਹ ਤਲਾਮਾ ਤੋੜਨ ਦਾ ਦੇਸੀ ਨੁਕਸਾ ਗਾ, ਠੀਕ ਆ? ਇਹਨੂੰ ਆਏ ਫੜਨਾ, ਆਏ ਰਗੜ ਦੇਣਾ, ਚੈੱਕ ਕਰੋ, ਠੀਕ ਆ? ਇਹ ਪੰਜਾਬੀਆਂ ਦੇ ਪੰਜਾਬੀ
ਤਿਆਰ ਬੇ।
ਤਜਰਬੇ। ਹਾਂਜੀ ਹਾਂਜੀ, ਲਓ ਮਿੱਤਰੋ, ਕਰਦੇ ਚੈੱਕ ਜੀ। ਹਾਂਜੀ, ਇਹ ਦੋਨੇ ਆਖਰ ਗੁੱਡਾ ਇਹ ਕਾ ਟਾਈਮ ਦਾ ਵਾ ਗਾਇਸ। ਇਹਨੂੰ ਆਈ ਡੋਣਾ ਬੱਲੇ ਆਪ ਸਰੰਗੂ।
ਸਹੀ ਗੱਲ ਆ, ਅਫਸਰਾਂ ਹੀ ਡਾਉਂਦਾ ਹਰੇਕ ਗੁੱਡਾ।
ਉਹ ਪਹਾੜ ਦਾ ਬਾਬਾ ਖੱਚੀ ਬਹੁਤ ਹੈ ਤਾਂ ਓਏ।
ਟੰਟ ਕਰਾਊ ਬਾਬੇ ਪੂਰੀ ਗੱਲਬਾਤ।
ਗੱਡਾ ਝੜ ਚੁੱਕਾ ਹੈ ਜੀ, ਦੇਖੋ।
ਹਾਂਜੀ, ਯਾਹੂ, ਲੱਗੜਦਾਰੀ ਵਾਲਾ ਬਸ ਇਹਦੇ ਨਾਲ ਡੋਰ ਇੱਧਰ ਚੱਕ ਕੇ ਰੱਖ ਬਸ। ਓਏ ਮਤਲਬ ਗੁੱਡਾ ਮੋਲੇ ਨੇ ਫੜ ਲਿਆ ਏ। ਆ ਬੰਦਿਆਂ ਕੋ ਯਾਰ, ਬੰਦਿਆਂ ਕੋ ਕਰੀ ਗਿਆ ਨਾ ਇਹ। ਚੋ ਨਾ ਚੋ ਨਾ, ਮੈਂ ਚਾਹੀ ਛਪੜ ਮਾਰਨਾ ਜੀ, ਛਪੜ।
ਓਏ ਮੂਹਰੇ ਹੀ ਜਾਂਦਾ ਗੁੱਡਾ।
ਓ ਗਾਇਸ, ਸੌਰੀ ਸੌਰੀ ਸੌਰੀ।
ਮੂਰੇ ਨਾ ਯਾਰ, ਪਾਸਾ ਇਹ ਰੱਖਣੀ ਕਿਹੜਾ।
ਫੜ ਕੇ ਰੱਖ। ਓਏ ਕਰੀ ਗਿਆ ਨਾ ਯਾਰ, ਹੈ ਚੱਕਰ ਗਿਆ ਤੂੰ ਓਏ? ਕੀ ਬਿਮਾਰੀ ਆ?
ਕੋਈ ਬਿਮਾਰੀ ਨਹੀਂ ਹੈਗੀ। ਮੋਲੇ ਨੂੰ ਬਿਮਾਰੀ ਆ, ਮੋਲੇ ਨੂੰ।
ਆ ਤੇਰੇ ਲੱਕਾਂ ਦੇ ਹੱਥ ਤੇਰੀ ਖੜਿਆ, ਕੋਈ ਕੰਮ ਕੁੰਮ ਕਰ ਲਾ
ਹੱਥ ਕਮਾਈ ਕਰਾਉਣ ਕੋਈ ਕੰਮ ਤਾਂ ਕਰਦਾ ਨਹੀਂ।
ਹੈ। ਆ ਤੂੰ ਦੂਆ ਬੜਾ ਜਾਣਾ ਪੁਸ਼ਪਾ ਆਪਦਾ।
ਕੋਈ ਪਾਈ ਦੇ ਪਿੱਛਾ ਲੱਗ ਗਿਆ, ਵੱਢ ਕੇ ਮਾਰੂ।
ਉਹ ਕੋਈ ਨਾ, ਤੇਰਾ ਵੜਦਾ ਹੈ, ਟੈਨਸ਼ਨ ਨਾ ਲੈਣਾ, ਚੜਾ ਲਾ ਕੋਈ ਨਾ।
ਚੱਲ ਲਾਵਾ ਲਾਵਾ।
ਆਹੋ ਓਏ ਮੋਲੇ, ਆ ਚੜਾ ਲਾ ਵਾਲੇ ਫਟਾਫਟ, ਪੇਚਾ ਲਾਉਣਾ ਫਿਰ ਆਪਾਂ ਆਪਣਾ ਘੋੜਾ ਹੋ ਤੇ ਬਾਈ।
ਉਹ ਤੇਰਾ ਗੱਟੂ ਭਰ ਆਇਆ ਯਾਰ, ਮੈਂ ਤਾਂ ਸਾਂਭਿਆ ਨੀ ਜਾਂਦਾ।
ਬਾਈ ਚੈੱਕ ਕਰ ਲਓ, ਆਪਣਾ ਘੋੜਾ ਉਹਦੇ ਤੇ ਇੱਕ ਗੁੱਡਾ ਉਹਦੇ, ਇਹਦੇ ਨਾਲ ਪੇਚਾ ਲਾਉਣਾ ਆਪਾਂ। ਤੇ ਤੂੰ ਮੈਂ ਲਾ ਲਿਆ ਹਿਸਾਬ ਤੇ ਕੁਛ ਨਹੀਂ ਹੋਣਾ ਲੋਡ। ਆ ਛੱਡ
ਮੈਂ ਤਾਂ ਗੱਟੂ ਫੜ ਲਾ। ਉਹ ਸਾਲ ਯਾਰ ਕਰੀ ਕੀ ਇਹਨਾਂ।
ਲੈ ਲੈ ਆ ਤੇ ਵੜਤੀ।
ਟੇਪ ਕੱਢਤੀ ਗਾਇਸ ਨੇ, ਦੇਖ ਲੈ ਇੰਨੀ ਖਤਰਨਾਕ ਡੋਰਾ, ਡੋਰਾ ਆਪਣੇ ਖਤਰਨਾਕ ਲਿਆਂਦੀਆਂ ਗਾਇਸ।
ਆਈ
ਦੇਖ ਗੋਡਾ ਮੁੜਦਾ ਹੁਣ, ਦੇਖੀ ਹੁਣ ਗੋਡਾ ਮੁੜਦਾ। ਇਹ ਬਾਬਿਆਂ ਦੇ ਇੱਥੇ ਜਾ ਕੇ ਜੜਦੇ ਆ ਇਹ।
ਬਾਬੇ ਨੇ ਥੜੀ ਆ ਕੇ ਡੋਰ ਛੱਟੇ ਦੀ ਆ।
ਉਹ ਟੁੱਟ ਗਈ ਹਾਲੇ, ਹੁਣ ਮੈਂ ਕੀ ਕਰਾਂ?
ਥੱਲੋਂ ਪਾ, ਥੱਲੋਂ ਹੈ।
ਥੱਲੇ ਬਾਹਾਂ ਪੁੱਤ, ਖੜ ਜਾ, ਗੁੱਟ ਗੋਤਾ ਤਾਂ ਖਾਣ ਦੇ ਕੁੱਤੇ।
ਉਹੀ ਚੱਕਰ ਸੀ, ਇਹ ਗੋਤਾ ਨਹੀਂ ਖਾਂਦਾ ਪਿਆ। ਖਿੱਚ ਖਿੱਚ ਬਾਹਰ ਖਿੱਚ ਲਾ।
ਪਤਾ ਲੱਗਦਾ। ਖੜ ਜਾ ਪੁੱਤ, ਡੋਰ ਛੱਡ ਪੁੱਤ, ਡੋਰ ਛੱਡ, ਡੋਰ ਛੱਡ ਪੁੱਤ, ਡੋਰ ਛੱਡ ਪੁੱਤ।
ਛੱਡੀ ਜਾਣਾ ਮੈਂ, ਤੂੰ ਛੱਡ।
ਆ ਡੋਰ ਛੱਡ, ਮੇਰਾ ਬੰਦਾ ਗੁਹਾਰਾ
ਚੱਲ ਖਿੱਚ ਲਾ।
ਆਈ ਪਿਆ। ਓ ਚੱਲ
ਚੱਲ ਵੜਦਾ ਈ
ਚੱਕ ਇੱਧਰ ਵੀ ਦਿਖਾ ਦੇ ਹਲਿਆ, ਇੱਧਰ ਇੱਧਰ ਦਿਖਾ, ਦਿਖਾ ਦੇ ਇੱਧਰ।
ਚੜਦਾ ਅੰਬਰਾਂ ਦੇ।
ਹਾਂਜੀ, ਚੈੱਕ ਕਰ। ਹਾਂਜੀ, ਆਈ ਪਿਆ। ਓਏ ਗੁੱਡਾ ਹੱਥ ਹੋ ਜਾਏਗਾ ਗਾਇਸ, ਗੱਠ ਮਾਰਦਾ ਜਾ ਯਾਰ।
ਸਟੂਲਾ ਹੈ, ਸਟੂਲਾ। ਸਟੂਲਾ ਆਇਆ।
ਅੱਜ ਦਾ ਨਾਂ ਦਾ ਟੈਂਪੂ ਟੈਂਪੂ।
ਸਟੂਲਾ ਸਟੂਲਾ ਗੈਂਗ, ਸਟੂਲਾ ਗੈਂਗ।
ਚਲੋ ਫਿਰ ਗਾਇਸ, ਦੁਬਾਰਾ ਗਾਣਾ ਬੰਦ ਆ ਤੇ ਚੜਾਉਣਾ ਪਤੰਗ। ਹਾਂਜੀ, ਲੋ ਜੀ ਮਿੱਤਰੋ, ਤਲਾਮਾ ਆਉਣਾ ਬਾ ਕਿਹੜੇ ਵਾਲੀਆਂ ਸੱਪ ਵਾਲੇ ਗੁੱਡੇ 'ਚ। ਹਾਂਜੀ, ਤੇ ਚੜਾਉਨੇ ਆ ਇਹ ਤੇ ਇੱਕ ਅੱਧੀ ਕਰਦੇ ਆ ਹੋਰ ਆਈ ਪਿਓ। ਹਾਂਜੀ, ਤੇ ਚੜਾ ਲਿਆ ਗੁੱਡਾ ਫਿਰ। ਸੱਪ ਵਾਲਾ ਗੁੱਡਾ ਚੜ ਚੁੱਕਿਆ ਏ।
ਲਾਉਣਾ ਸੀ ਮੇਰੀ I miss you ਯਾਰ। ਲੈ ਚਮਕੀਲਾ ਵੜ ਵੜ।
ਉਹ ਭਾਂ ਦੀ ਵੀ ਟੁੱਟ ਗਿਆ ਸਾਲਿਓ।
ਅਰੇ ਆ ਕੀ ਕਰੀ ਜਾਂਦਾ?
ਓਏ
ਓ ਮਨਦੀਪ, ਓਏ ਓਏ, ਉਹ ਪਤੰਗ ਟੁੱਟ ਗਿਆ, ਫੜੀ ਓਏ। ਉਹ ਪਤੰਗ ਟੁੱਟ ਗਿਆ, ਫੜੀ ਓ, ਡੋਰ ਜਾਂਦੀ ਆ ਰੇ।
ਫੜ ਲਈ।
ਮਿੱਤਰੋ, ਬਲੌਗ ਦੀ ਹੋ ਗਈ ਐਂਡਿੰਗ ਤੇ ਆਪਾਂ ਰੱਖਣ ਚੱਲਿਆ ਗੁੱਡੇ ਥੱਲੇ। ਤੇ ਉਹ ਖਾਲਸੇ ਗੁੱਡੇ ਬਹੁਤ ਪਾੜ ਗਿਆ। ਪਹਿਲਾਂ ਮੈਂ ਕਿਹਾ ਗੁੱਡੇ ਥੱਲੇ ਰੱਖਿਆ, ਮੁੱਲ ਲੈ ਚੱਲਿਆ ਗੁੱਡੇ ਖਾਲਸੇ ਥੱਲੇ। ਤੇ ਕੁਛ ਗੁੱਡੇ ਆ ਮੈਂ ਪੰਜ ਬਸ ਛੇ ਤਾਵੇ ਆਪਾਂ ਚੱਕ ਲਿਆ। ਛੇ ਤਾਵਾ ਬਾਅਦ ਅੱਜ ਨਹੀਂ ਕੋਈ ਜਿਹੜਾ ਹੈਗਾ। ਓਏ ਮਿੱਤਰੋ, ਪਤੰਗ ਰੱਖਣੇ ਕਲਾਸੀਕਲ ਦਹਾੜ ਵਾਲੇ ਕਿੱਥੇ ਰੱਖੀ ਮੋਲੇ?
ਇਹਨਾਂ ਤੋਂ ਉਰੀ ਆ ਮੈਂ ਤਾਂ ਚੜ ਦੇਣਾ।
ਉਹ ਤਾਂ ਚਾੜਦੇ ਫਿਰ, ਬਾਹਲੀ ਤਾਂ ਨਹੀਂ ਰੱਖੀ। ਲੋ ਜੀ ਮਿੱਤਰੋ, ਆਪਾਂ ਅਗਲਾ ਵਾਰ ਕੋਠੇ ਤੇ ਦੋ ਪਤੰਗ ਰੱਖਿਆ ਵਾ, ਦੋ ਚੜਾਉਣੇ ਆ, ਇੱਕ ਮੈਂ ਤੇ ਮੋਲੇ ਨੇ। ਮੋਲਾ ਵਰਸੀ ਸੈਲ ਹੋਊਗਾ ਹੁਣ। ਠੀਕ ਆ, ਠੀਕ ਆ ਮੋਲੇ।
ਹੂੰ।
ਤੇ ਹੁਣ ਚੜਾਉਂਦੇ ਆ ਗੁੱਡਾ ਆਪਾਂ ਤੇ ਲਾਉਂਦੇ ਆ ਪੇਚਾ ਮੋਲੇ ਨਾਲ। ਲੋ ਜੀ ਮਿੱਤਰੋ, ਇੱਕ ਗੁੱਡਾ ਮੈਂ ਲੈ ਲਿਆ, ਇੱਕ ਮੋਲੇ ਨੇ ਲੈ ਲਿਆ।
ਲਾਉਣ ਕੇ ਹੀ ਕਰਨਾ ਮੋਲੇ ਨੇ ਬਣਾ
ਹੁਣ ਮੋਲਾ ਵਰਸੀ ਸੈਲ ਹੋਊਗਾ। ਮੇਰੀ ਡੋਰ ਆ ਪਈ ਆ ਤੇ ਮੋਲੇ ਦੀ ਮੋਲੇ ਕੋਲ ਆ। ਤੇ ਤਲਾਮਾ ਪਾਉਂਦੇ ਆ ਤੇ ਗੁੱਡਾ ਚੜਾਉਂਦੇ ਆ, ਫਿਰ ਮਿਲਦੇ ਆ, ਬਾਏ ਬਾਏ। ਲੋ ਜੀ ਮਿੱਤਰੋ, ਆਪਾਂ ਗੁੱਡਾ ਚੜਾ ਲਿਆ ਏ ਮੇਰੇ ਤੇ ਮੋਲੇ ਦਾ। ਕਿਉਂ ਮੋਲੇ, ਪੇਚਾ ਲਾਉਣਾ? ਲਾਉਣੇ ਪੇਚਾ, ਚੈੱਕ ਕਰਿਓ ਰੋਡ ਹੱਥ ਨਾ ਵਿੱਚ ਲਈ। ਹੋਰ ਮੋਲੇ, ਤੂੰ ਮੋਲੇ ਥੱਲੇ ਨੂੰ। ਹਾਂ, ਹੁਣ ਹਾਂ ਬਣੀ ਨਾ ਗੱਲ। ਹੁਣ ਲਿਖੀ ਚੜਾ ਪੜਦਾ ਯਾਰ ਤੂੰ ਜਾ ਯਾਰ, ਹਾਂ ਡੋਰ ਤਾਂ ਹੱਥ ਨਹੀਂ ਦਿੱਤੀ ਯਾਰ ਤੂੰ ਜਾ ਯਾਰ।
ਚੱਕ ਹੋ ਗਈ। ਆਈ ਬਾਏ।
ਬਲੌਗਰ ਸਾਹਿਬ ਨੇ ਕਰਾ ਲਈ ਚੱਲ।
ਸਤਿ ਸ੍ਰੀ ਅਕਾਲ। ਕੀ ਹੋ ਗਿਆ? ਵੜਤਾ। ਲੋ ਜੀ ਮਿੱਤਰੋ, ਗੁੱਡਾ ਵੱਢਿਆ ਗਿਆ, ਮੋਲੇ ਨੇ ਵੜਤਾ ਆਪਣਾ। ਮੈਂ ਤਾਂ ਵਿਚਾਰਾ ਡੋਰ ਛੱਡ ਤੇ ਹੀ ਰਹਿ ਗਿਆ। ਚੱਲ ਕੋਈ ਨਾ ਮੋਲੇ, ਤੇਰੇ ਵਾਲੇ ਪਤੰਗ ਨਾ ਹੁਣ ਉਹਦੇ ਨਾਲ ਵਿੱਚ ਲਾਉਣਾ ਕਾਲੇ ਜਿਹੇ ਨਾਲ। ਓਏ ਮਿੱਤਰੋ, ਪਤੰਗ ਚੜਾ ਲਿਆ ਏ ਮੋਲਾ ਪੂਰਾ ਜੋਰਾਂ ਸ਼ੋਰਾਂ ਤੇ, ਤੇ ਉਹਦੇ ਕਾਲੇ ਜਿਹੇ ਨਾਲ ਪੇਚਾ ਲਾਉਣਾ ਆਪਾਂ। ਕਿੱਥੇ ਆ ਗੁੱਡਾ ਯਾਰ?
ਹੋ ਰਿਹਾ?
ਬਾਈ ਡੰਗਲ ਚ ਸਟਾਰਟ ਹੋ ਗਿਆ, ਨਹੀਂ ਸੈੱਟ। ਉਹਦੇ ਇਹ ਆਪਣਾ ਗੁੱਡਾ ਆਹ ਵਾਲਾ, ਉਹਨਾਂ ਦਾ ਉਹ ਆ, ਉਹ ਖੜਾ ਬਾਈ। ਤੇ ਲਾਉਣੇ ਹੁਣ ਪੇਚਾ। ਤਿੰਨ ਗੁੱਡੇ ਆ ਗਏ, ਤਿੰਨਾਂ ਨਾਲ ਹੀ ਵੱਢ ਦਨੇ ਆਪਾਂ। ਲਿਆ ਫੜ ਜਾ, ਪਾਉਣੇ ਆ ਡੋਰ ਛੱਡ ਲਈ ਪਹਿਲਾਂ।
ਛੱਡ ਪਾਲਾ ਥੱਲੇ ਨਹੀਂ ਪਾ ਕੇ
ਹੁਣ ਹੁਣ ਹੁਣ
ਸਾ ਥੱਲੇ ਪਾ ਕੇ ਖੱਚ ਲਈ, ਥੱਲੇ ਪਾ ਕੇ ਖੱਚ ਲਾ, ਥੱਲੇ ਪਾ ਕੇ ਸਾ ਖੱਚ ਲਾ, ਖੱਚ ਲਾ, ਖੱਚ ਲਾ, ਖੱਚ ਲਾ।
ਪਿਆ ਨਹੀਂ, ਪਿਆ ਨਹੀਂ, ਪਿਆ ਨਹੀਂ।
ਪੈ ਗਿਆ।
ਆਈ ਬੇ ਓਏ ਚੱਲ ਓਏ ਲੱਗਣ ਦਾ ਨਹੀਂ ਪਤਾ। ਲੋਈ ਮਿੱਤਰ, ਆਪਣਾ ਗੁੱਡਾ ਕਿੱਥੇ ਚਲੇ ਗਿਆ? ਹਾਲਾ ਗੁੰਮ ਹੀ ਗਿਆ।
ਬਿਲਡੂ ਲਾਲਾ ਤੇ ਹੁਣ ਰੰਗ ਪੈਂਚਾਂ ਪੁੱਚਾਂ ਲਾਉਣਾ ਜਿਹੜਾ
ਓਏ ਉਹ
ਲੋਈ ਮਿੱਤਰ, ਗੁੱਡਾ ਆਪਣਾ ਹੋ ਰਿਹਾ
ਹੁਣ ਤਾਂ ਉਹ ਵੀ ਚਾੜਦਾ ਇੱਕ ਇੱਧਰੋਂ ਸਾਰੇ
ਚੜਾਉਂਦੇ ਓਏ।
ਤੇ ਆਪਾਂ ਇੱਕ ਪਤੰਗ, ਦੋ ਪਤੰਗ ਹੋਰ ਵੜਦੇ ਆ। ਮੈਂ ਰਿਕਾਰਡ ਨਹੀਂ ਕਰ ਪਾਇਆ ਕਿਉਂਕਿ ਆਪਣਾ ਫੋਨ ਚਾਰਜ ਲੱਗਾ ਸੀ, 2% ਹੀ ਸੀਗਾ। ਇੱਕ ਇੱਥੇ ਸੀ, ਇੱਕ ਉਹ ਜਾਂਦਾ ਪਿਆ। ਦੋ ਪਤੰਗ ਵੜਦੇ ਆ। ਤੇ ਹੋਰ ਮੋਲੇ ਕੀ ਕਹਿਣਾ ਚਾਹੁੰਦਾ ਡੋਰਾਂ ਬਾਰੇ?
ਬਲਟ ਨੂੰ ਕਹਿ, ਬਲਟ ਨੂੰ,
ਸਰਾ ਪੂਰੀਆਂ।
ਬਲਟ ਨੂੰ ਕਹਿ।
ਕੂਕਾ ਮਾਰ ਇਹਨਾਂ ਦਾ ਗਲੇ ਬਹਿ ਗਏ, ਤੇਰਾ ਹੀ ਗਲਾ ਬਹਿ ਗਿਆ, ਦਿਖਾਈ ਬੋਲੀ।
ਸਾਡੇ हमारी डॉट सबसे अच्छी है, ब्लैक पैंथर को भी मार सकती है।
ਤੇ ਲੋ ਜੀ ਮਿੱਤਰੋ, ਇਹ ਸੀ ਆਪਣਾ ਛੋਟਾ ਜਿਹਾ vlog. ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ ਤੇ ਨੈਕਸਟ vlog ਦੇਖਣ ਲਈ ਚੈਨਲ ਨੂੰ ਕਰ ਲਓ subscribe. Okay guys, bye bye, till then take care, bye bye, ਰੱਬ ਰਾਖਾ।